ਇਸ਼ੂ ਮਸੀਹ ਨੇ ਆਪਣੀ ਤੁਲਨਾ ਅੰਗੂਰ ਦੀ ਬੇਲ ਦੇ ਨਾਲ ਕੀਤੀ। ਯਿਸੂ ਈਸਾ ਖ੍ਰੀਸੋ ਫਾਤ ਕਪੀਰੇ ਕਲੂਈ ਪਰ ਨੋਈ ਐ UNA VERA VITA. ਉਹ ਨੇ ਹੋਰ ਕਿਸੇ ਰੁੱਖ ਦੇ ਨਾਲ, ਹੋਰ ਕਿਸੇ ਪੇੜ ਦੇ ਨਾਲ ਨਹੀਂ ਕੀਤੀ। ਯਿਸੂ ਖ੍ਰੀਸ ਸੁਨੋ ਨਾ ਫਾਤ ਲੇ ਐਂਜ਼ੇਂਪੋ ਕੋ ਕੰਪਾਰਾਂਡੋ ਅਲਤਰੀ ਆਲਟਰੀ। ਲੋਕਿ ਕੁਛ ਹੋਰ ਫਲ ਵਾਲੇ ਪੇੜ ਵਾ ਜਿਹੜੇ ਜੇ ਤੁਸੀਂ ਮੰਗੇਓ ਦੀ ਗੱਲ ਕਰਦੇ ਆ ਤੇ ਅਗਰ ਉਹ ਸੁੱਕ ਵੀ ਜਾਵੇ, ਫਲ ਦੇਣਾ ਬੰਦ ਵੀ ਕਰ ਦਵੇ, ਉਹਦੀ ਲੱਕੜੀ ਤੋਂ ਕੋਈ ਫਰਨੀਚਰ ਤਿਆਰ ਹੋ ਜਾਂਦਾ, ਬਹੁਤ ਕੁਝ ਹੋ ਜਾਂਦਾ। non ha fatto gli esempi con gli altri alberi per esempio se dovevamo parlare dell'albero del mango se il mango smettesse di produrre il frutto le cheddo angur di a le cheddo angur di a daniya suk jaan us bel suk jave o kise kam di ni siwae is de ke o saadi jave hallelujah se viene se capisce hallelujah non serve nel dastro che a è bruciato tu osi probuno jaan ke vi paap de vich jiune a ਕੋਰੋਸ਼ਿੰਦਾ ਦੀ ਓਨਿਪੋਟੈਂਟੇ ਮੇਕੀਆਮੋ ਲੋਸਟੋ ਸਭ ਕੁਝ ਜਾਣਦੇ ਹੋਈ ਵੀ ਟੀਟ ਕੋਲੇ ਦਾ ਆਤਮਾਤਾ ਦੀ ਜ਼ਿੰਦਗੀ ਚ ਕੰਮ ਕਰਦਾ ਆ ਸਭ ਇਹ ਤਾਂ ਮੂਤਬੇ ਨੇ ਖੀਦਿਓ ਨੋਨਸਾਂਟੇ ਚੋ ਨੋਨੋਸਰੇਵੀਆਮੋ ਹਾਲੇਲੂਇਆ ਹਾਲੇਲੂਇਆ ਤੇ ਸਾਡਾ ਹਾਲ ਉਸ ਟਾਣੀ ਵਰਗਾ ਆ ਅੰਗੂਰ ਤੋਂ ਜਿਹੜੀ ਕੱਟ ਦਿੱਤੀ ਜਾਂਦੀ ਕੁਝ ਫਿਰ ਸੋਨੇ ਸਨ ਸਿਮੇਲ ਤੋਂ ਕੱਟ ਦਿੱਤੀ ਜਾਂਦੀ ਹੈ ਸੋਨਸਿਮੇ ਕੋਲ ਤਰਾਲਜੋ ਕੇ ਬੀਨੇ ਟਾਇਆਟੋ ਐਵੀਓ ਜ਼ਰੂਰੀ ਆ ਕਿ ਅਸੀਂ ਫਲ ਲੈ ਕੇ ਆਈਏ ਇੰਪੋਰਟਾਂਟਾ ਕੈ ਨੋਈ ਪ੍ਰੋਡੂਜੀਆਮੋ ਫਰੂਟ ਜ਼ਰੂਰੀ ਆ ਕਿ ਅਸੀਂ ਫਲ ਲੈ ਕੇ ਆਈਏ ਇੰਪੋਰਟਾਂਟਾ ਕੈ ਨੋਈ ਪ੍ਰੋਡੂਜੀਆਮੋ ਜਿੱਦਾ ਜ਼ਿੰਦਗੀ ਚ ਫਲ ਨਜ਼ਰ ਆਵੇ ਨਰੇ ਬੋਸਰੇ ਵੀ ਤੁਸੀਂ ਦੇਵਨ ਵੀ ਦੇ ਰਹੀ ਫਰੂਟ ਜਿੱਦਾਂ ਕਿ ਤਾੜਾ ਸਮਾ ਮਸੀਹ ਦੇ ਵਿੱਚ ਵੱਧ ਰਿਹਾ ਉਹਦਾ ਉਹਦਾ ਫਲ ਵਧਣਾ ਚਾਹੀਦਾ ਆ ਉਹਦਾ ਉਹਦਾ ਇੱਕ ਮਸੀਹ ਦੇ ਵਿੱਚ ਮਚਿਓਰਟੀ ਹੋਣੀ ਜ਼ਰੂਰੀ ਆ ਮਨ ਮਾਨੋ ਕੈ ਪਾਸਾ ਇਟੇਪੋ ਨੈਲ ਕ੍ਰਿਸਤਾਨੀਜ਼ਮ ਇਨਲ ਕ੍ਰਿਸਤਾਨੀਜ਼ਮ ਪਿਊਸੀ ਦੇਵੋਲੇ ਵੇਦੇਰੀ ਫਰੂਟੇ ਨੈਲੇ ਵੋਸਟਰੇ ਵੀਤੇ ਐ ਪਿਊਸੀ ਦੇਵੇ ਵੀ ਦੇਰ ਲਾ ਮਾਤੁਰਿਤਾ ਨੈਲੇ ਵੋਸ